ਖੁੱਲੇ ਦਾ ਅਲੱਗ, ਕਿਉਂਕਿ ਬਾਦਲ ਸਾਹਿਬ ਤੇ ਅਕਾਲੀ ਦਲ ਦੀ ਸੋਚ ਹੈ, ਜੋ ਜ਼ਬਾਨ ਕਰਦੀ ਹੈ ਪੂਰੀ ਕਰਨੀ ਹੈ। ਸ਼ਗਨ ਬਾਦਲ ਸਾਹਿਬ ਨੇ ਦਿੰਦੇ ਸੀ, ਪੈਨਸ਼ਨਾਂ ਬਾਦਲ ਸਾਹਿਬ ਦਿੰਦੇ ਸੀ। ਜਿਹੜੇ ਤੁਹਾਡੇ 200 ਯੂਨਿਟ ਬਿਜਲੀ ਦੇ ਉਹਨਾਂ ਨੇ ਕੀਤੇ, ਮੈਂ ਕਿਹਾ 200 ਵੀ ਮਿਲਣਾ ਤਾਂ ਸਾਰੇ ਹੀ ਮਾਫੀ ਸੀ, ਤੁਸੀਂ ਤਾਂ ਸਾਰੇ ਜੋੜੀ ਬੈਠੇ ਸੀ ਉੱਤੇ ਤਾਰਾਂ ਨਾਲ। ਹੈਂ, ਕਰੇ ਸੀ ਕਿ ਨਹੀਂ? ਹੱਥ ਖੜੇ ਕਰੋ ਜਿਹੜੇ ਕਰਦੇ ਸੀ, ਸੰਗੋ ਨਾ। ਬਦੇ ਕੋਈ ਪੁੱਛਦਾ ਸੀ ਉਦੋਂ? ਕੋਈ ਬਿਜਲੀ ਵਾਲੇ ਮਹਿਕਮੇ ਦੀ ਹਿੰਮਤ ਨਹੀਂ ਤੁਹਾਡੇ ਕੋਲੇ ਆ ਜੇ, ਕਿਉਂਕਿ ਰਾਜ ਤੁਹਾਡਾ ਸੀ। ਕੋਈ ਪੰਗਾ ਪੈਂਦਾ, ਤੁਹਾਨੂੰ ਪਤਾ ਜਥੇਦਾਰ ਨੂੰ ਫੜ ਕੇ ਬਾਦਲ ਪਿੰਡ ਨਾਲ ਹੀ ਹੈ ਗਵਾਂਢ 'ਚ। ਆਹ ਫਰਕ ਆ ਆਪਣਿਆਂ ਦਾ। ਤੁਹਾਡੇ ਨੌਜਵਾਨਾਂ ਨੂੰ ਜਿੰਮ, ਖੇਡਾਂ ਦਾ ਸਮਾਨ, ਐਸਸੀ ਬੱਚਿਆਂ ਨੂੰ ਮੁਫਤ ਪੜਾਉਂਦੇ ਸੀ ਅਸੀਂ। ਤੁਹਾਡੇ ਪਿੰਡਾਂ 'ਚ ਸੇਵਾ ਕੇਂਦਰ ਬਣਾਏ ਜਿਹੜੇ ਬੰਦ ਕਰ ਦਿੱਤੇ। ਇੱਥੇ ਬਜ਼ੁਰਗ ਬੈਠੇ ਐ, ਦੱਸੋ ਆਹ ਸਾਰੇ ਟਿੱਬੇ ਹੁੰਦੇ ਸੀ ਕਿ ਨਹੀਂ? 30 ਸਾਲ ਪਹਿਲੇ ਟਿੱਬੇ ਹੁੰਦੇ ਸੀ ਨਾ। ਅੱਜ ਖੇਤ ਬਣਾਉਣ ਵਾਲਾ ਬਾਦਲ ਸਾਹਿਬ ਹੈ, ਨਹਿਰਾਂ ਕੱਢਣ ਵਾਲਾ, ਕੱਸੀਆਂ ਕੱਢਣ ਵਾਲਾ, ਮੋਗੇ ਦੇਣ ਵਾਲਾ, ਪੱਕੇ ਖਾਲੇ ਬਣਾਉਣ ਵਾਲਾ। ਤੇ ਮੈਨੂੰ ਯਾਦ ਆ ਤਲਵੰਡੀ ਵਾਲੇ ਆਏ ਮੇਰੇ ਕੋਲੇ, ਮੈਂ ਡਿਪਟੀ ਸੀਐਮ ਸੀ, ਮੈਨੂੰ ਕਹਿਣ ਲੱਗੇ ਸਾਡੇ ਟੇਲ ਪਾਣੀ ਹੈ, ਮੋਘਿਆਂ ਤੇ ਟਿਊਬਵੈੱਲ ਅੱਜ ਤੱਕ ਨਹੀਂ ਲੱਗੇ ਸੀ ਜਿਹੜਾ ਅਸੀਂ ਲਾ ਦਿੱਤੇ ਮੋਘਿਆਂ ਤੇ। ਹਾਂਜੀ ਹਾਂਜੀ, ਲੱਗੇ ਨਾ ਮੋਘਿਆਂ ਤੇ ਟਿਊਬਵੈੱਲ। ਮੈਂ ਕਿਹਾ ਲਾ ਦਿਓ। ਹਲੇ ਤਾਂ ਬ੍ਰੇਕਾਂ ਲਾਤੀਆਂ, ਨਵੀਆਂ ਕੱਸੀਆਂ ਕੱਢ ਕੇ ਤੁਹਾਡੇ ਟੇਲਾਂ ਤੇ ਪਾਣੀ ਪਹੁੰਚਾਉਂਦਾ, ਬ੍ਰੇਕਾਂ ਤਾਂ ਆਪਾਂ ਹੀ ਲਾਤੀਆਂ। ਉਹ 10 ਸਾਲ ਰੋਜ਼ ਦੇਖਦੇ ਸੀ ਕਿਤੇ ਗ੍ਰਿਡ ਬਣੀ ਜਾਂਦੇ, ਕਿਤੇ ਸਕੂਲ ਬਣੀ ਜਾਂਦੇ, ਕਿਤੇ ਹਸਪਤਾਲ ਬਣੀ ਜਾਂਦੇ, ਕਿਤੇ ਰਿਫਾਈਨਰੀ ਬਣੀ ਜਾਂਦੀ, ਕਿਤੇ ਥਰਮਲ, ਐਡੇ ਐਡੇ ਵੱਡੇ ਥਰਮਲ ਪਲਾਂਟ। ਪਹਿਲੇ ਗਰਮੀ ਮਰਦੇ ਹੁੰਦੇ ਸੀ ਨਾ, ਕੱਟ ਕਿੰਨੇ ਲੱਗਦੇ ਹੁੰਦੇ ਸੀ ਬਿਜਲੀ ਦੇ। ਆਹ ਬਿਜਲੀ ਪੂਰੀ ਕਰਨ ਵਾਲਾ ਅਕਾਲੀ ਦਲ ਹੈ। ਆ ਏਮਜ਼ ਵਰਗਾ ਹਸਪਤਾਲ ਦੇਖੋ, ਕਿੱਡਾ ਵੱਡਾ ਹਸਪਤਾਲ ਇੱਥੇ ਖੋਲਤਾ, ਜਿੱਥੇ ਮੈਨੂੰ ਲੱਗਦਾ 5-4 ਰੁਪਏ 'ਚ ਹੀ ਇਲਾਜ ਹੋ ਜਾਂਦਾ। ਇਹ ਜਿਹੀਆਂ ਚੀਜ਼ਾਂ, ਸੈਂਟਰਲ ਯੂਨੀਵਰਸਿਟੀਆਂ, ਨੌਜਵਾਨਾਂ ਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਪਰ ਸਾਰੇ ਕਾਲਜ ਯੂਨੀਵਰਸਿਟੀ ਇੱਥੇ ਲਿਆਂਦੀਆਂ। ਗੁਰੂ ਦੀ ਨਗਰੀ ਤੱਕ ਤਲਵੰਡੀ ਸਾਬੋ ਦੇਖੋ ਕਿੰਨੀ ਸ਼ਹਿਰ ਦੇ ਵਿੱਚ ਸਾਰੀ, ਪਹਿਲੇ ਤਾਂ ਮੀਂਹ ਪੈ ਜਾਂਦਾ ਸੀ, ਅੰਦਰ ਜਾਣਾ ਮੁਸ਼ਕਿਲ ਹੋ ਜਾਂਦਾ ਸੀ, ਇੰਨੇ ਟੋਏ ਸੀ। ਆ ਜਿੰਨੀਆਂ ਲਿੰਕ ਰੋਡਾਂ, ਸੜਕਾਂ, ਮੰਡੀਆਂ, ਸਾਰਾ ਹੀ ਅਕਾਲੀ ਦਲ। ਮੈਨੂੰ ਇੱਕ ਨਿਸ਼ਾਨੀ ਦੱਸ ਦਿਓ ਕਾਂਗਰਸ ਦੀ, 10 ਸਾਲ ਇਹਨਾਂ ਦਾ ਰਾਜ ਰਿਹਾ, ਇੱਕ ਨਿਸ਼ਾਨੀ, ਇੱਕ। ਆ ਝਾੜੂ ਵਾਲਿਆਂ ਦੱਸ ਦਿਓ। ਆ ਭਗਵੰਤ ਮਾਨ ਕੀ ਕਹਿੰਦਾ ਸੀ? ਕਹਿੰਦਾ ਜੀ ਹਰਾ ਪੈਨ, ਪਤਾ ਨਹੀਂ ਹਰਾ ਪੈਨ, ਮੇਰਾ ਪੈਨ ਹੀ ਨਹੀਂ ਲੱਭਦੇ ਹੁਣ, ਪਤਾ ਨਹੀਂ ਕਿੱਥੇ ਹੈ।
ਸਰਕਾਰ, ਹੁਣ ਇੱਕ ਗੱਲ ਦੱਸੋ, ਤੁਸੀਂ ਨਵਾਂ ਟਰੈਕਟਰ ਲੈ ਕੇ ਆਏ ਹੋ, ਅਨਾੜੀ ਨੂੰ ਦਵੋਗੇ ਚਲਾਉਣ ਵਾਸਤੇ? ਤੁਸੀਂ ਤਾਂ ਸਾਰਾ ਸੂਬਾ ਦੇਤਾ ਇੱਕ ਅਨਾੜੀ ਨੂੰ। ਆਹ ਪੁਲਿਸ ਵਾਲੇ ਖੜੇ, ਇੱਕ ਦੱਸਿਓ ਯਾਰ, ਸ਼ਰਾਬ ਪੀ ਕੇ ਚਲਾਉਣਾ ਗੁਨਾਹ ਹੈ? ਹਾਂ, ਕੀ ਕਰਦੇ ਹੋ ਤੁਸੀਂ? ਰੋਕ ਲੈਂਦੇ ਹੋ, ਅੰਦਰ ਕਰ ਦਿੰਦੇ ਹੋ? ਜੇ ਦਾਰੂ ਪੀਤੀ ਹੋਏ, ਥਰਮਾਮੀਟਰ ਲਾ ਕੇ ਗੱਡੀ ਨੂੰ ਨਹੀਂ ਚਲਾਉਣ ਦਿੰਦੇ, ਪਰ ਤੁਹਾਡਾ ਮੁੱਖ ਮੰਤਰੀ ਤਾਂ ਬੋਤਲ ਪੀ ਕੇ ਚਲਾਈ ਜਾਂਦਾ ਪੰਜਾਬ। ਉਹਦੇ ਥਰਮਾਮੀਟਰ ਲਾ ਕੇ ਦੇਖੋ। ਉਹ ਜਿਹੜਾ ਉਹ ਕੱਲ ਦੇਖਿਆ ਪਰਸੋਂ ਤੁਸੀਂ ਬਠਿੰਡੇ, ਉਹ ਰਾਤ ਨੂੰ ਜ਼ਿਆਦਾ ਪੀ ਲਈ, ਸ਼ਾਮ ਨੂੰ ਸ਼ੋਅ ਸੇ ਪੀ ਲਈ, ਉਹਨੂੰ ਸਾਰਾ ਹਿੱਲ ਗਿਆ, ਪਤਾ ਨਹੀਂ ਗੱਡੀ ਤੇ ਆ ਕੇ ਨੱਚਣ ਲੱਗ ਗਿਆ, ਬੋਤਲ ਲਿਆ ਕੇ ਸਿਰ 'ਚ ਪਾਉਣ ਲੱਗਿਆ। ਮੁੱਖ ਮੰਤਰੀ ਦੇ ਕੰਮ ਹੈ? ਆਪਾਂ ਵੀ ਹੱਦ ਹੈ ਯਾਰ, ਮੈਂ ਤੈਨੂੰ ਇੱਕ ਗੱਲ ਦੱਸਾਂ, ਮੁੱਖ ਮੰਤਰੀ ਕਿਹੜਾ ਚੁਣਿਆ ਹੈ? ਇਹਨੇ ਇੱਕੋ ਹੀ ਗਰੰਟੀ ਪੂਰੀ ਕੀਤੀ ਹੈ। ਆ 15 ਅਗਸਤ ਨੂੰ ਕੀ ਕਿਹਾ ਸੀ ਇਹਨੇ ਕਿ ਮੈਂ ਬਾਪ ਬਣ ਜਾਊਂਗਾ, ਉਹ ਗਰੰਟੀ ਪੂਰੀ ਕਰਤੀ। ਤੁਸੀਂ ਝਾੜੂ ਵਾਲੇ ਦੇਖੋ, ਸਾਰਿਆਂ ਨੇ ਨਵੇਂ ਵਿਆਹ ਕਰਾਏ ਕਿ ਨਹੀਂ? ਜਿਨ੍ਹਾਂ ਦੇ ਨਹੀਂ ਹੋਏ ਸੀ, ਉਹ ਵੀ ਕਰਾ ਲਏ ਸਾਰੇ। ਹੋਰ ਕੋਈ ਕੰਮ ਨਹੀਂ ਕੀਤਾ ਇਹਨਾਂ ਨੇ, ਕੋਈ ਕੰਮ ਨਹੀਂ, ਡੱਕਾ ਤੋੜਿਆ ਨਹੀਂ, ਝੂਠ ਤੇ ਝੂਠ, ਝੂਠ ਤੇ ਝੂਠ, ਝੂਠ ਤੇ ਝੂਠ। ਫਿਰ ਆਪਾਂ ਆਪਣੀ ਕਿਸਮਤ ਹੀ ਖਰਾਬ ਕੀਤੀ ਹੈ ਨਾ। ਆਪਾਂ ਆਪਣੇ 10 ਸਾਲ ਖਰਾਬ ਕਰ ਲਏ। ਜਿਹੜਾ 50 ਸਾਲ ਦਾ ਸੀ, ਉਹ 60 ਸਾਲ ਦਾ ਹੋ ਗਿਆ। ਜਿਹੜਾ 40 ਸਾਲ ਦਾ ਸੀ, ਉਹ 50 ਸਾਲ ਦਾ ਹੋ ਗਿਆ। ਮੈਂ ਹੱਥ ਜੋੜ ਕੇ ਬੇਨਤੀ, ਹੋਰ ਨਾ ਤਜਰਬਾ ਕਰ ਲਿਓ ਕਿਤੇ। ਹੋਰ ਇੱਕ ਆ ਗਿਆ ਬੰਦਾ, ਕਹੂਗਾ ਮੈਨੂੰ ਮੌਕਾ ਦਿਓ 5 ਸਾਲ ਵਾਸਤੇ, ਤੁਸੀਂ ਕਿਹਾ ਚੱਲ ਤੂੰ ਵੀ ਲੈ ਲਾ ਹੁਣ। ਆਪਣੇ ਆਪਣੇ ਹੀ ਹੈ। ਅਕਾਲੀ ਦਲ ਕੌਮ ਦੀ ਜਥੇਬੰਦੀ ਹੈ, ਤੁਹਾਡੀ ਜਥੇਬੰਦੀ ਹੈ, 103 ਸਾਲ ਪੁਰਾਣੀ ਜਥੇਬੰਦੀ ਹੈ, ਤੁਹਾਡੇ ਬਜ਼ੁਰਗ ਨੇ ਖੜੀ ਕੀਤੀ। ਇੱਥੇ ਬਹੁਤ ਬਜ਼ੁਰਗ ਹੋਣੇ ਆ ਜਾਂ ਨੌਜਵਾਨ ਹੋਣੇ ਆ ਜਿਨ੍ਹਾਂ ਦੇ ਬਜ਼ੁਰਗਾਂ ਨੇ ਬਾਦਲ ਸਾਹਿਬ ਨਾਲ ਜੇਲ੍ਹਾਂ ਕੱਟੀਆਂ ਹੋਣੀਆਂ। ਹੱਥ ਖੜੇ ਕਰੋ ਜਿਨ੍ਹਾਂ ਦੇ। ਆ ਦੇ ਖੜੇ। ਆ ਹੈ ਅਕਾਲੀ ਦਲ, ਜਿਨ੍ਹਾਂ ਨੇ 4 ਸਾਲ, 3 ਸਾਲ, 5 ਸਾਲ, 10 ਸਾਲ ਜੇਲ੍ਹਾਂ 'ਚ ਗਏ ਐ। ਬਾਦਲ ਸਾਹਿਬ ਨੂੰ 16 ਸਾਲ NSA 'ਚ ਰੱਖਿਆ, 16 ਸਾਲ NSA। ਇੱਕ ਮੇਰਾ ਵੀਰ ਹੁਣ 1 ਸਾਲ ਤੋਂ ਗਿਆ ਤੇ ਉਹ ਕਹਿੰਦਾ ਮੈਨੂੰ ਛੇੜੀ ਕੱਢੋ। ਤੇ ਬਾਦਲ ਸਾਹਿਬ ਨੇ ਕਿਵੇਂ ਕਿਹਾ ਕਿ ਮੈਨੂੰ ਕੱਢੋ?
16 ਸਾਲ, 3 ਸਾਲ ਤਾਮਿਲਨਾਡੂ ਜੇਲ੍ਹ, 4 ਸਾਲ ਮਣੀਪੁਰ ਦੀ ਜੇਲ੍ਹ 'ਚ, ਨਾ ਕੋਈ ਮਿਲਣ ਦਿੰਦੇ ਸੀ, ਨਾ ਕੁਝ ਕਰਨ ਦਿੰਦੇ ਸੀ, ਪਰ ਪਿੱਛੇ ਨਹੀਂ ਹਟੇ। ਆਹ ਹੁੰਦੀ ਹੈ ਲੀਡਰ। ਲੀਡਰ ਆਪਾਂ ਰਾਤੋਂ ਰਾਤ ਨਹੀਂ ਬਣਦਾ। ਜਿਹੜੇ ਰਾਤੋਂ ਰਾਤ ਲੀਡਰ ਬਣਨਾ ਚਾਹੁੰਦੇ ਆ, ਉਹਨਾਂ ਤੋਂ ਬਚੋ। ਦੇਖੋ, ਤਜਰਬਾ ਦੇਖੋ, ਬਾਦਲ ਸਾਹਿਬ ਮੁੱਖ ਮੰਤਰੀ ਬਣੇ, ਕਿਵੇਂ ਬਣੇ? ਪਹਿਲੇ ਪਿੰਡ ਦੇ ਸਰਪੰਚ ਬਣੇ ਬਾਦਲ ਪਿੰਡ ਦੇ, ਬਲਾਕ ਸੰਮਤੀ ਦੇ ਇਲੈਕਸ਼ਨ ਲੜ ਕੇ ਜਿੱਤੇ ਐ, ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਲੜ ਕੇ ਜਿੱਤੇ ਐ, ਐਮਐਲਏ ਬਣੇ, ਐਮਪੀ ਬਣੇ, 16 ਸਾਲ ਜੇਲ੍ਹਾਂ ਕੱਟ ਕੇ ਮੁੱਖ ਮੰਤਰੀ ਬਣੇ ਐ। ਐ ਨਹੀਂ ਹੈ ਕਿ ਗੱਡੀ ਚੜ੍ਹੇ ਚੁਟਕਲੇ ਸੁਣਾ ਕੇ। ਹੁਣ ਚੁਟਕਲੇ ਸੁਣਾਉਣ ਵਾਲਾ ਮੁੱਖ ਮੰਤਰੀ ਤਾਂ ਦੇਖ ਲਿਆ ਬੈਠਾ ਕਿੱਥੇ, ਲੱਭਦਾ ਹੀ ਨਹੀਂ। ਉਦੋਂ ਕੀ ਕਹਿੰਦਾ ਸੀ? ਆਹ ਗਨਮੈਨ ਐਵੇਂ ਰੱਖੀ ਬੈਠੇ ਆ। ਹੁਣ ਤਾਂ ਐ ਚਿੰਬੜੇ ਇਹਦੇ ਨਾਲ, ਕਿਸੇ ਨੂੰ ਮਿਲਣ ਨਹੀਂ ਦਿੰਦੇ। ਤੁਸੀਂ ਇਹ ਕਿਸੇ ਪਿੰਡ ਬੁਲਾ ਲਓ ਉਹਨੂੰ, ਨਾਲ ਦੇ ਚਾਰ ਪਿੰਡਾਂ 'ਚ ਪੁਲਿਸ ਵਾਲੇ ਕਰਫਿਊ ਲਾ ਦਿੰਦੇ ਆ ਕਿ ਹੋਰ ਨਾ ਆਏ। ਬਾਦਲ ਸਾਹਿਬ ਨੂੰ ਤੁਸੀਂ ਜੋ ਮਰਜ਼ੀ, ਤੁਹਾਡੇ ਕੋਲੇ ਆ ਕੇ ਬਹਿ ਜਾਂਦੇ ਸੀ, ਸੰਗਤ ਦਰਸ਼ਨ ਕਰਦੇ ਸੀ। ਅੱਛਾ, ਹੁਣ ਤੁਸੀਂ ਜਾਣਦੇ ਹੋ, ਜਦੋਂ ਸੰਗਤ ਦਰਸ਼ਨ ਕਰਦੇ ਬਾਦਲ ਸਾਹਿਬ, ਤੁਸੀਂ 20 ਲੱਖ ਮੰਗਦੇ ਸੀ, 50 ਲੱਖ ਦੇ ਕੇ ਜਾਂਦੇ ਸੀ ਕਿ ਨਹੀਂ? ਤੁਸੀਂ ਪਿੰਡ 'ਚ ਦੇਖ ਲਓ, ਜੋ ਕੁਝ ਵੀ ਬਣਿਆ ਅਕਾਲੀ ਸਰਕਾਰ ਨੇ ਕੀਤਾ ਹੈ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਇਸ ਕਰਕੇ ਜੇ ਵਾਪਸ ਤੁਸੀਂ ਖੁਸ਼ੀਆਂ ਲੈ ਕੇ ਆਉਣੀਆਂ, ਜੇ ਤੁਹਾਨੂੰ ਸਹੀ ਦੱਸਦਾ ਹਾਂ, ਜਿਸ ਦਿਨ ਤੁਸੀਂ ਆਪਣੀ ਸਰਕਾਰ ਲਿਆਂਦੀ, ਮੈਨੂੰ 2 ਮਹੀਨੇ ਦਿਓ, 2 ਮਹੀਨੇ ਦੇ ਅੰਦਰ ਤੁਹਾਡੀ ਇੱਥੋਂ ਤੱਕ ਪਾਣੀ ਪਹੁੰਚਾਊਂ ਤੁਹਾਨੂੰ। ਤੁਸੀਂ ਇਕੱਲਾ ਇੱਕ ਕੰਮ ਕਰਨਾ, ਜਦੋਂ ਸਰਕਾਰ ਬਣੀ, ਪਿੰਡ ਦਾ ਕੋਈ ਬੰਦਾ ਆ ਕੇ ਯਾਦ ਕਰਾ ਦੇ, ਕਿਉਂਕਿ ਹੁਣ ਪਤਾ ਨਹੀਂ ਕਿੰਨੇ ਭੁੱਲ ਜਾਈਦਾ ਹੈ, ਯਾਦ ਕਰਾ। ਅੱਛਾ, ਦੂਜੀ ਗੱਲ, ਕਿਹਦੇ ਕੋਲੇ ਕੋਈ ਟਿਊਬਵੈੱਲ ਕਨੈਕਸ਼ਨ ਹੈ ਨਹੀਂ? ਹੈ ਨਹੀਂ? ਪਹਿਲੇ ਹਫ਼ਤੇ ਹੀ ਸਰਕਾਰ ਬਣਾ ਦਿਓ, ਜਿੰਨੇ ਮਰਜ਼ੀ।